ਕਰਨਲ ਬਾਠ ਪੰਜਾਬ ਪੁਲਿਸ, ਕਰਨਲ ਬਾਠ ਪੰਜਾਬ ਪੁਲਿਸ ਤੇ ਫੇਰ ਕਰਨਲ ਬਾਠ ਪੰਜਾਬ ਪੁਲਿਸ। ਹਰ ਪਾਸੇ ਪੂਰੇ ਸੋਸ਼ਲ ਮੀਡੀਆ ਤੇ ਤੇ ਪੂਰੇ ਭਾਰਤ ਦੀਆਂ ਸੜਕਾਂ ਤੇ ਤੇ ਚੌਂਕਾਂ ਵਿੱਚ ਬਸ ਹਾਲਾ ਲਾਲਾ ਹੋਈ ਪਈ ਆ ਇਹਨਾਂ ਦੋ ਮਹਿਕਮਿਆਂ ਦੀ। ਗੱਲ ਇਹ ਆ ਕਿ ਸਾਡੇ ਮੁਲਕ ਦੇ ਵਿੱਚ ਉਹੀ ਦੇਖਿਆ ਜਾਂਦਾ ਸਟੈਂਡਰਡ। ਜੇ ਤੇ ਕਿਸੇ ਮਾੜੇ ਨਾਲ ਹੋਇਆ ਕੁਛ ਇਦਾਂ, ਕੋਈ ਨਹੀਂ, ਬੈਠਾ ਰਹਿ ਬੇਟਾ, ਕੋਈ ਰੌਲਾ ਨਹੀਂ, ਇਹ ਤਾਂ ਤੁਹਾਡੇ ਕਰਮਾਂ 'ਚ ਹੀ ਆ। ਤੇ ਜੇ ਕਿਸੇ ਵੱਡੇ ਅਮੀਰ ਆਦਮੀ ਨਾਲ ਹੁੰਦਾ, ਚਲੋ ਜੀ ਚੱਕ ਦਿਓ ਫੱਟੇ, ਇਹਦੇ ਨਾਲ ਕਿੱਦਾਂ ਹੋ ਗਿਆ ਇਦਾਂ। ਇਹ ਲੋਕ ਵੱਡੇ ਨੇ, ਇਸ ਕਰਕੇ ਤੁਸੀਂ ਸੋਚ ਕੇ ਦੇਖੋ ਕਿ ਇਹੀ ਕੁਛ ਢਾਬੇ ਤੇ ਇਹੀ ਕੁਛ ਜਾਂ ਇਸ ਤੋਂ ਵੀ ਜ਼ਿਆਦਾ ਜਾਂ ਕਿਸੇ ਨੂੰ ਮਾਰ ਵੀ ਦਿੱਤਾ ਜਾਂਦਾ ਕਿਸੇ ਆਮ ਬੰਦੇ ਨੂੰ, ਤੇ ਕੀ ਇੱਦਾਂ ਹੀ ਰੌਲਾ ਪੈਂਦਾ? ਸਰਕਾਰਾਂ ਇੱਦਾਂ ਹੀ ਹਿੱਲਦੀਆਂ? ਤੇ ਵੱਡੇ ਕਿਸੇ ਅਮੀਰ ਦਾ ਕੁੱਤਾ ਵੀ ਜੇ ਗਵਾਚ ਜਾਵੇ ਤੇ ਫੋਰਸ ਲਾ ਦਿੰਦੇ ਨੇ ਲੱਭਣ ਵਾਸਤੇ, ਵਕਤ ਪਾਇਆ ਹੁੰਦਾ ਪੂਰੀ ਦੁਨੀਆ ਨੂੰ। ਤੇ ਗਰੀਬਾਂ ਦੇ ਘਰਾਂ ਦੇ ਵਿੱਚ ਕਿਸੇ ਦੀ ਮਾਂ ਵੀ ਮਰ ਜਾਵੇ, ਕਿਸੇ ਦਾ ਪਿਓ ਮਰ ਜਾਵੇ, ਕਿਸੇ ਦਾ ਜਵਾਨ ਪੁੱਤਰ ਮਰ ਜਾਵੇ, ਕਿਸੇ ਦੀ ਧੀ ਦਾ ਰੇਪ ਹੋ ਜਾਵੇ, ਕਿੰਨਾ ਕੁ ਆਉਂਦੇ ਹੋ ਤੁਸੀਂ? ਬਸ ਫਾਰਮੈਲਿਟੀ ਦੇ ਤੌਰ ਤੇ ਦੋ ਤਿੰਨ ਗੱਲਾਂ ਗੁੱਲਾਂ ਕਰਕੇ ਸੋਸ਼ਲ ਮੀਡੀਆ ਤੇ ਬਸ ਠੀਕ ਆ। ਉਹ ਬਿਨਾਂ ਵਜ੍ਹਾ ਤੋਂ ਹਰ ਗੱਲ ਤੋਂ ਬਾਅਦ ਜੈਕਾਰਾ, ਹਰ ਗੱਲ ਤੋਂ ਬਾਅਦ ਜੈਕਾਰਾ। ਤੇ ਬੀਬੀ ਕਹਿ ਪਤਾ ਕੀ ਰਹੀ ਸੀ? ਬੀਬੀ ਕਹਿੰਦੀ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਪੰਜਾਬ ਪੁਲਿਸ ਦਿਆਂ ਨੂੰ ਮੈਂ ਆਪ ਫੜ ਫੜ ਕੇ ਕੁੱਟਾਂਗੀ। ਇਹ ਕਿੰਨਾ ਕੁ ਚੰਗਾ ਬਿਆਨ ਆ, ਕਿਸੇ ਨੇ ਗੱਲ ਹੀ ਨਹੀਂ ਕੀਤੀ ਇਸ ਬਿਆਨ ਤੇ। ਇੱਕ ਬੰਦਾ ਜਿਹੜਾ ਐਮਪੀ ਹੁੰਦਾ, ਉਹ ਗੱਡੀ ਚੋਂ ਨਿਕਲਦਾ ਆ, ਉਹਦੀ ਤੁਹਾਨੂੰ ਉਹਦੇ ਕੋਲ ਉਹਦੇ ਦੋ ਹੱਥ ਆ, ਉਹ ਵੀ ਆਪਣੀ ਡੋਰ ਤੱਕ ਨਹੀਂ ਉਹ ਖੋਲ ਸਕਦੇ ਯਾਰ। ਬੈਠੇ ਰਹਿੰਦੇ ਨੇ ਗੱਡੀ ਦੇ ਵਿੱਚ ਵੀ ਕੋਈ ਡੋਰ ਖੋਲੇ ਸਾਡੀ, ਉਹ ਸਲੂਟ ਮਾਰੇ ਤੇ ਫਿਰ ਅਸੀਂ ਬਾਹਰ ਨਿਕਲੀਏ। ਬਚਪਨ ਤੋਂ ਸੁਣਦੇ ਆਏ ਹਾਂ ਅਸੀਂ, ਜਿਸ ਕੀ ਲਾਠੀ ਉਸ ਕੀ ਭੈਂਸ, ਤੇ ਉਹ ਅੱਜ ਤੱਕ ਵੀ ਹੋ ਰਿਹਾ। ਤੇ ਮੈਨੂੰ ਲੱਗਦਾ ਜਿੰਨੀ ਦੇਰ ਦੁਨੀਆ ਕਾਇਮ ਆ, ਸਾਡੇ ਮੁਲਕ ਦੇ ਵਿੱਚ ਉਹੀ ਕੁਝ ਹੋਵੇਗਾ। ਅੱਜ ਹਰ ਸੋਸ਼ਲ ਮੀਡੀਆ, ਹਿੰਦੀ ਦਾ ਮੀਡੀਆ ਤੇ ਪਤਾ ਨਹੀਂ, ਮੈਂ ਦੇਖ ਕੇ ਹੈਰਾਨ ਹੋ ਜਾਂਦਾ, ਵੱਡੇ ਵੱਡੇ ਸਟੂਡੀਓ ਨੇ ਉਹਨਾਂ ਦੇ, ਉਹ ਸਟੂਡੀਓ ਦੇ ਵਿੱਚ ਇੱਦਾਂ ਦੌੜੇ ਫਿਰਦੇ ਨੇ ਵੱਡੀਆਂ ਵੱਡੀਆਂ ਸਕਰੀਨਾਂ ਦੇ ਮੂਹਰੇ, ਜਿੱਦਾਂ ਚਲੂਣੇ ਲੜਦੇ ਹੁੰਦੇ, ਇਹਨਾਂ ਦੇ ਟੇਕ ਨਹੀਂ ਆਉਂਦੀ, ਮਿਰਚਾਂ ਲੱਗੀਆਂ ਹੁੰਦੀਆਂ ਨੇ ਕਿਤੇ, ਇੱਦਾਂ ਦੌੜੇ ਹੀ ਫਿਰਦੇ ਨੇ। ਤੇ ਸਾਡਾ ਪੰਜਾਬੀ ਮੀਡੀਆ, ਤੁਹਾਨੂੰ ਪਤਾ ਸਾਡੇ ਪੰਜਾਬੀਆਂ ਦਾ ਤੇ ਰੌਲਾ ਹੀ ਕੋਈ ਨਹੀਂ ਨਾ, ਸਾਨੂੰ ਤਾਂ ਕੋਈ ਚੀਜ਼ ਲੱਭਣੀ ਚਾਹੀਦੀ ਹੈ, ਅਸੀਂ ਤੇ ਲੱਭ ਲੱਭ ਕੇ ਖਬਰਾਂ ਬਸ ਕਚੂਮਰ ਕੱਢਦੇ ਨੇ ਖਬਰਾਂ ਦਾ। ਉਸੇ ਤਰ੍ਹਾਂ ਵੱਡੀਆਂ ਵੱਡੀਆਂ ਡਿਬੇਟ ਹੋ ਰਹੀਆਂ ਨੇ ਚੈਨਲਾਂ ਤੇ, ਦਸ ਦਸ ਜਣੇ ਬੈਠੇ ਨੇ ਸਾਡੇ ਪੰਜਾਬੀ ਮੀਡੀਏ ਤੇ ਵੀ। ਕੱਲ ਪਰਸੋਂ ਹੀ ਦੋ ਲਾਸ਼ਾਂ ਮਿਲੀਆਂ ਨੇ ਪਿਓ ਪੁੱਤਰ ਦੀਆਂ। ਜੇ ਇੱਥੇ ਪਿਓ ਪੁੱਤਰ ਨੂੰ ਕੁੱਟ ਦਿੱਤਾ ਤੇ ਉਹ ਤਾਂ ਮਰ ਹੀ ਗਏ ਨੇ ਦੂਜੇ ਪਾਸੇ। ਬੀਬਾ ਉਦਣ ਕਿਉਂ ਨਹੀਂ ਤੂੰ ਮੂਹਰੇ ਆਈ ਵੀ ਇਹ ਬੇਇਨਸਾਫੀ ਹੋਈ ਹੈ ਉਸ ਪਰਿਵਾਰ ਦੇ ਨਾਲ ਜਿਹੜੇ ਕਰਜ਼ੇ ਦੁੱਖੋਂ ਮਰ ਗਏ ਨੇ ਛਾਲ ਮਾਰ ਕੇ, ਪੇ ਪੁੱਤ ਜਵਾਨ ਪੁੱਤਰ ਤੇ ਪਿਓ ਵੀ ਅਜੇ ਜਵਾਨ ਸੀਗਾ।
ਕਰਨਲ ਬਾਠ ਪੰਜਾਬ ਪੁਲਿਸ, ਕਰਨਲ ਬਾਠ ਪੰਜਾਬ ਪੁਲਿਸ ਤੇ ਫੇਰ ਕਰਨਲ ਬਾਠ ਪੰਜਾਬ ਪੁਲਿਸ। ਹਰ ਪਾਸੇ ਪੂਰੇ ਸੋਸ਼ਲ ਮੀਡੀਆ ਤੇ ਤੇ ਪੂਰੇ ਭਾਰਤ ਦੀਆਂ ਸੜਕਾਂ ਤੇ ਤੇ ਚੌਂਕਾਂ ਵਿੱਚ ਬਸ ਹਾਲਾ ਲਾਲਾ ਹੋਈ ਪਈ ਆ ਇਹਨਾਂ ਦੋ ਮਹਿਕਮਿਆਂ ਦੀ। ਹਾਲਾ ਲਾਲਾ ਕਿਉਂ ਆ? ਕਿਉਂਕਿ ਇਹ ਵੱਡੇ ਮਹਿਕਮੇ ਨੇ, ਅਮੀਰ ਲੋਕ ਨੇ, ਇਸ ਕਰਕੇ ਹਾਲਾ ਲਾਲਾ ਹੋਈ ਪਈ ਆ। ਮੈਂ ਦੇਖੀ ਜਾ ਰਿਹਾ, ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਮੈਂ ਕਿਹਾ ਛੱਡੋ ਪਰਾਂ, ਬਹੁਤ ਦੁਨੀਆ ਲੱਗੀ ਹੋਈ ਆ, ਮੇਰੇ ਬੋਲਣ ਨਾਲ ਕਿਹੜਾ ਬਹੁਤ ਲੋਕਾਂ ਨੂੰ ਫਰਕ ਪੈ ਜਾਣਾ। ਪਰ ਫਿਰ ਅੱਜ ਦਿਲ ਕੀਤਾ ਕਿ ਕਿਉਂ ਨਾ ਥੋੜ੍ਹੀਆਂ ਜਿਹੀਆਂ ਸੱਚੀਆਂ ਗੱਲਾਂ ਕੀਤੀਆਂ ਜਾਣ ਅੱਜ ਫੇਰ, ਕਿਉਂਕਿ ਮੈਂ ਲਕੀਰ ਦਾ ਫਕੀਰ ਨਹੀਂ ਆ। ਮੈਂ ਜੋ ਵੀ ਅੱਜ ਗੱਲ ਕਰਾਂਗਾ ਮੇਰੀ ਆਪਣੀ ਓਪੀਨੀਅਨ ਆ, ਤੁਹਾਡਾ ਸਹਿਮਤ ਹੋਣਾ ਜਾਂ ਨਹੀਂ ਸਹਿਮਤ ਹੋਣਾ ਕੋਈ ਮਾਇਨੇ ਨਹੀਂ ਰਖਾਉਂਦਾ, ਕਿਉਂਕਿ ਹਰ ਇੱਕ ਬੰਦੇ ਦੀ ਆਪੋ ਆਪਣੀ ਸੋਚ ਹੁੰਦੀ। ਹੋ ਸਕਦਾ ਤੁਸੀਂ ਜਿਵੇਂ ਸਾਰਾ ਸੋਸ਼ਲ ਮੀਡੀਆ ਤੇ ਰੌਲਾ ਪਈ ਜਾ ਰਿਹਾ, ਹੋ ਸਕਦਾ ਤੁਸੀਂ ਮੇਰੀਆਂ ਗੱਲਾਂ ਨਾਲ ਨਾ ਸਹਿਮਤ ਹੋਵੋ, ਪਰ ਜੇਕਰ ਸਹਿਮਤ ਹੋਏ ਕੋਈ ਨਾ ਕੋਈ, ਉਹ ਜ਼ਰੂਰ ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ। ਗੱਲ ਇਹ ਹੈ ਕਿ ਇਹ ਦੋਨੇ ਹੀ ਮਹਿਕਮੇ, ਇਹਨਾਂ ਦੀ ਤਾਂ ਆਪਣੀ ਡਿਊਟੀ ਇਹ ਬਣਦੀ ਹੈ ਕਿ ਲੋਕਾਂ ਦੇ ਵਿੱਚ ਸ਼ਾਂਤੀ ਪੈਦਾ ਕਰਨ, ਲੋਕਾਂ ਦੀ ਰੱਖਿਆ ਕਰਨ, ਲੋਕਾਂ ਦੀ ਹਿਫਾਜ਼ਤ ਕਰਨ ਤੇ ਲੋਕਾਂ ਨੂੰ ਕੋਈ ਚੰਗਾ ਸੁਨੇਹਾ ਦੇਣ। ਪਰ ਇਹਨਾਂ ਦੋਨਾਂ ਮਹਿਕਮਿਆਂ ਨੇ ਜਲੂਸ ਕੱਢਿਆ ਪਿਆ ਦੋ ਚਾਰ ਦਿਨ ਤੋਂ, ਔਰ ਇੰਨਾ ਸਾਡਾ ਸੋਸ਼ਲ ਮੀਡੀਆ ਜਾਂ ਵੱਡੇ ਵੱਡੇ ਚੈਨਲਾਂ ਵਾਲੇ ਇੰਨੇ ਕੁ ਪੇਸ਼ ਪਏ ਹੋਏ ਨੇ ਕਿ ਲੱਗਦਾ ਹੋਰ ਕੋਈ ਖਬਰ ਹੀ ਨਹੀਂ ਆ। ਬਾਕੀ ਸਾਰਾ ਭਾਰਤ ਤੇ ਸਾਰਾ ਸਾਡਾ ਪੰਜਾਬ ਬਹੁਤ ਸ਼ਾਂਤ ਹੋਇਆ ਪਿਆ, ਇੱਦਾਂ ਇਹਨਾਂ ਨੂੰ ਲੱਗਦਾ ਕੋਈ ਹੋਰ ਕੋਈ ਖਬਰ ਹੀ ਹੈ ਨਹੀਂ ਗੀ, ਜਾਂ ਲੋਕੀ ਬਹੁਤ ਹੁਣ ਖੁਸ਼ਹਾਲ ਹੋ ਗਏ ਨੇ। ਯਾਰ ਗੱਲ ਇਹ ਹੈ ਕਿ ਉਹਨਾਂ ਦੀ ਮਿਸਿਜ, ਬਾਠ ਸਾਹਿਬ ਦੀ ਮਿਸਿਜ ਦਾ ਵੀ ਮੈਂ ਬਿਆਨ ਬਹੁਤ ਸੁਣੇ ਨੇ, ਇੱਕ ਧਰਨੇ ਦੇ ਵਿੱਚ ਉਹ ਬੋਲਣ ਡਏ ਨੇ, ਬਹੁਤ ਜਿੱਥੇ ਵੀ ਸੁਣਿਆ ਬਹੁਤ ਤਲਖੀਆਂ ਦੇ ਨਾਲ ਉਹ ਬੋਲ ਰਹੇ ਨੇ, ਜਿਵੇਂ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਸਾਡੇ ਨਾਲ ਹੀ ਇਹ ਧੱਕਾ ਹੋਇਆ। ਪਰ ਨਹੀਂ ਬੀਬਾ, ਤੁਸੀਂ ਵੀ ਪੰਜਾਬ ਦੇ ਵਿੱਚ ਰਹਿੰਦੇ ਹੋ, ਸੱਤੇ ਦਿਨ ਚੌਵੀ ਘੰਟੇ, ਪੂਰਾ ਮਹੀਨਾ, ਪੂਰਾ ਸਾਲ ਕੀ ਕੀ ਹੁੰਦਾ ਉਹ ਵੀ ਦੇਖਿਆ ਕਰੋ।
ਇਹ ਧਰਨੇ ਦੇ ਵਿੱਚ ਬਹੁਤ ਉੱਚੀ ਉੱਚੀ ਆਵਾਜ਼ਾਂ ਨਾਲ ਤੇ ਪਿੱਛੇ ਬੰਦੇ ਜਿਹੜੇ ਬੈਠੇ ਨੇ ਨਾਲ ਮੂਹਰੇ ਵੀ ਤੇ ਜਿਹੜੇ ਜਿਨ੍ਹਾਂ ਨੇ ਰੋਟੀਆਂ ਸੇਕਣੀਆਂ ਹੁੰਦੀਆਂ ਨੇ, ਉਹ ਬਿਨਾਂ ਵਜ੍ਹਾ ਤੋਂ ਹਰ ਗੱਲ ਤੋਂ ਬਾਅਦ ਜੈਕਾਰਾ, ਹਰ ਗੱਲ ਤੋਂ ਬਾਅਦ ਜੈਕਾਰਾ। ਤੇ ਬੀਬੀ ਕਹਿ ਪਤਾ ਕੀ ਰਹੀ ਸੀ? ਬੀਬੀ ਕਹਿੰਦੀ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਪੰਜਾਬ ਪੁਲਿਸ ਦਿਆਂ ਨੂੰ ਮੈਂ ਆਪ ਫੜ ਫੜ ਕੇ ਕੁੱਟਾਂਗੀ। ਇਹ ਕਿੰਨਾ ਕੁ ਚੰਗਾ ਬਿਆਨ ਆ, ਕਿਸੇ ਨੇ ਗੱਲ ਹੀ ਨਹੀਂ ਕੀਤੀ ਇਸ ਬਿਆਨ ਤੇ। ਔਰ ਇਹ ਬੀਬੀ ਮੈਂ ਵੀ ਸੁਣਿਆ, ਪਤਾ ਨਹੀਂ ਸੱਚ ਆ ਜਾਂ ਝੂਠ ਆ, ਪਰ ਮੈਂ ਇਹ ਵੀ ਅੱਜ ਦੋ ਤਿੰਨ ਖਬਰਾਂ ਵਿੱਚ ਸੁਣਿਆ ਕਿ ਇਹ ਬੀਬੀ ਆਪ ਵੀ ਕੁਛ ਇੱਕ ਕੇਸਾਂ ਕੂਸਾਂ ਵਿੱਚ ਸ਼ਾਮਿਲ ਰਹੀ ਹੈ ਪਿਛਲੇ ਦਿਨਾਂ ਵਿੱਚ। ਉਹ ਤੁਸੀਂ ਇਹਨਾਂ ਦੀ ਬੋਲੀ ਤੋਂ ਵੀ ਅੰਦਾਜ਼ਾ ਲਾ ਸਕਦੇ ਹੋ। ਔਰ ਤੀਜੀ ਗੱਲ, ਮੇਰੇ ਤੋਂ ਲਿਖਾ ਲਓ ਭਾਵੇਂ ਆ ਵੀਡੀਓ ਸੰਭਾਲ ਕੇ ਰੱਖ ਲਓ, ਬੜੀ ਜਲਦੀ ਇਹ ਬੀਬਾ ਕਿਸੇ ਨਾ ਕਿਸੇ ਪਾਰਟੀ ਤੋਂ ਟਿਕਟ ਲਏਗੀ, ਇਹ ਸ਼ੋਰ ਆ, ਤੁਸੀਂ ਦੇਖ ਲਿਓ। ਗੱਲ ਇਹ ਹੈ ਕਿ ਜਿਹੜੀ ਐਕਚੁਅਲੀ ਮੇਨ ਗੱਲ ਮੈਂ ਕਰਨੀ ਚਾਹੁੰਦਾ ਉਸ ਗੱਲ ਤੇ ਹੁਣ ਆਉਂਦੇ ਆ ਕਿ ਇਹ ਇਸ ਕਰਕੇ ਨਹੀਂ ਕਿ ਇਹ ਦੋਨੇ ਪਾਰਟੀਆਂ ਅਮੀਰ ਨੇ ਜਾਂ ਵੱਡੇ ਆਫੀਸਰ ਨੇ, ਇਸ ਕਰਕੇ ਨਹੀਂ ਸਾਰੇ ਇਸ ਪਾਸੇ ਪੈ ਗਏ। ਇਹਨਾਂ ਦੀ ਗੱਲਾਂ ਸਾਰੇ ਜੋ ਵੀ ਹੋਇਆ ਕਾਂਡ ਪ੍ਰਧਾਨ ਮੰਤਰੀ ਮੋਦੀ ਸਾਹਿਬ ਤੱਕ ਵੀ ਪਹੁੰਚ ਗਿਆ, ਅਮਿਤ ਸ਼ਾਹ ਤੱਕ ਵੀ ਪਹੁੰਚ ਗਿਆ ਤੇ ਸੀਬੀਆਈ ਕੋਲ ਵੀ ਚਲੇ ਗਿਆ, ਸੁਪਰੀਮ ਕੋਰਟ, ਹਾਈ ਕੋਰਟ, ਹਰ ਜਗ੍ਹਾ ਇਹ ਕੇਸ ਚਲੇ ਗਏ ਨੇ। ਕਿਉਂ? ਕਿਉਂਕਿ ਇਹ ਅਮੀਰਾਂ ਦੀ ਗੇਮ ਆ, ਇਹ ਲੋਕ ਵੱਡੇ ਨੇ। ਇਸ ਕਰਕੇ ਤੁਸੀਂ ਸੋਚ ਕੇ ਦੇਖੋ ਕਿ ਇਹੀ ਕੁਛ ਢਾਬੇ ਤੇ ਇਹੀ ਕੁਛ ਜਾਂ ਇਸ ਤੋਂ ਵੀ ਜ਼ਿਆਦਾ ਜਾਂ ਕਿਸੇ ਨੂੰ ਮਾਰ ਵੀ ਦਿੱਤਾ ਜਾਂਦਾ ਕਿਸੇ ਆਮ ਬੰਦੇ ਨੂੰ, ਤੇ ਕੀ ਇੱਦਾਂ ਹੀ ਰੌਲਾ ਪੈਂਦਾ, ਸਰਕਾਰਾਂ ਇੱਦਾਂ ਹੀ ਹਿੱਲਦੀਆਂ? ਨਹੀਂ, ਕਦੇ ਨਹੀਂ ਹੋ ਸਕਦਾ। ਤੁਸੀਂ ਦੇਖੋ, ਸੋਸ਼ਲ ਮੀਡੀਆ ਖੋਲ੍ਹ ਕੇ ਦੇਖੋ ਕਿ ਰੋਜ਼ਾਨਾ ਕਿੰਨੇ ਕੁ ਲੋਕਾਂ ਨਾਲ ਧੱਕਾ ਹੋ ਰਿਹਾ, ਆਮ ਲੋਕੀ, ਗਰੀਬ ਲੋਕਾਂ ਨਾਲ। ਮੈਂ ਕਿਸੇ ਜਾਤ ਪਾਤ ਦਾ ਨਾਮ ਨਹੀਂ ਲੈਣਾ ਕਿਉਂਕਿ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਮੈਕਸੀਮਮ ਮੈਂ ਉਸ ਚੀਜ਼ ਨੂੰ ਕੰਟਰੋਲ 'ਚ ਰੱਖਾਂ ਕਿ ਕਿਸੇ ਜਾਤ ਪਾਤ ਦਾ ਜ਼ਿਕਰ ਨਾ ਹੋਵੇ। ਕਈ ਵਾਰੀ ਕੋਈ ਖਬਰ ਇਹੋ ਜਿਹੀ ਹੁੰਦੀ ਹੈ ਕਿ ਜਾਤ ਪਾਤ ਦਾ ਨਾਮ ਲਏ ਬਿਨਾਂ ਸਰਦਾ ਨਹੀਂ, ਲੋਕਾਂ ਨੂੰ ਸਮਝ ਨਹੀਂ ਆਉਂਦੀ। ਅਦਰਵਾਈਜ਼ ਨੜਿੰਨਵੇਂ ਪਰਸੈਂਟ ਮੈਂ ਸੋਚਦਾ ਹੁੰਦਾ ਕਿ ਕਿਸੇ ਜਾਤਾਂ ਪਾਤਾਂ ਦੇ ਚੱਕਰ ਵਿੱਚ ਨਹੀਂ ਪੈਣਾ। ਪਰ ਤੁਹਾਨੂੰ ਪਤਾ ਹੈ ਮੈਂ ਕਿਹਨਾਂ ਦੀ ਗੱਲ ਕਰ ਰਿਹਾ, ਆਮ ਲੋਕ ਕੌਣ ਨੇ ਸਾਡੇ ਮੁਲਕ ਦੇ ਵਿੱਚ। ਉਹਨਾਂ ਦੇ ਬੱਚਿਆਂ ਨੂੰ ਮਾਰ ਵੀ ਦਿੱਤਾ ਜਾਂਦਾ, ਉਹਨਾਂ ਦੇ ਬੱਚਿਆਂ ਨੂੰ ਅਗਵਾ ਵੀ ਕਰ ਲਿਆ ਜਾਂਦਾ, ਫਿਰੌਤੀਆਂ ਵੀ ਲਈਆਂ ਜਾਂਦੀਆਂ ਨੇ ਤੇ ਘਰਾਂ ਦੇ ਵਿੱਚ ਵੜ ਵੜ ਕੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ।
ਕੋਈ ਤੁਹਾਨੂੰ ਪਤਾ ਦੋ ਚਾਰ ਪੰਜ ਦਸ ਦਿਨ ਪਹਿਲਾਂ ਤਿੰਨ ਬੱਚੀਆਂ ਦੇ ਬਲਾਤਕਾਰ ਹੋਏ ਨੇ ਤੇ ਕਿੰਨੀ ਕੁ ਸੀਬੀਆਈ ਅੱਗੇ ਆਈ, ਕਿੰਨੀ ਕੁ ਸੁਪਰੀਮ ਕੋਰਟ ਨੇ ਗੱਲ ਕੀਤੀ, ਕਿੰਨੀ ਕੁ ਭਗਵੰਤ ਮਾਨ ਸਾਹਿਬ ਨੇ ਗੱਲ ਕੀਤੀ, ਕਿੰਨੀ ਕੁ ਮੋਦੀ ਸਾਹਿਬ ਜਾਂ ਕਿੰਨੀ ਕੁ ਅਮਿਤ ਸ਼ਾਹ ਨੇ ਗੱਲ ਕੀਤੀ ਹੈ ਉਹਨਾਂ ਬਾਰੇ? ਨਹੀਂ। ਕੱਲ੍ਹ ਪਰਸੋਂ ਹੀ ਦੋ ਲਾਸ਼ਾਂ ਮਿਲੀਆਂ ਨੇ ਪਿਓ ਪੁੱਤਰ ਦੀਆਂ। ਜੇ ਇੱਥੇ ਪਿਓ ਪੁੱਤਰ ਨੂੰ ਕੁੱਟ ਦਿੱਤਾ ਤੇ ਉਹ ਤਾਂ ਮਰ ਹੀ ਗਏ ਨੇ ਦੂਜੇ ਪਾਸੇ। ਬੀਬਾ ਉਦਣ ਕਿਉਂ ਨਹੀਂ ਤੂੰ ਮੂਹਰੇ ਆਈ ਵੀ ਇਹ ਬੇਇਨਸਾਫੀ ਹੋਈ ਹੈ ਉਸ ਪਰਿਵਾਰ ਦੇ ਨਾਲ ਜਿਹੜੇ ਕਰਜ਼ੇ ਦੁੱਖੋਂ ਮਰ ਗਏ ਨੇ ਛਾਲ ਮਾਰ ਕੇ, ਪੇ ਪੁੱਤ ਜਵਾਨ ਪੁੱਤਰ ਤੇ ਪਿਓ ਵੀ ਅਜੇ ਜਵਾਨ ਸੀਗਾ। ਬੀਬਾ ਉਦਣ ਕਿਉਂ ਨਹੀਂ ਇਹ ਤਲਖੀਆਂ ਤੁਹਾਨੂੰ ਆਈਆਂ, ਉਦਣ ਕਿਉਂ ਨਹੀਂ ਗੁੱਸਾ ਆਇਆ? ਤੂੰ ਵੀ ਪੰਜਾਬ ਦੀ ਆ, ਉਹ ਵੀ ਪੰਜਾਬ 'ਚ ਹੀ ਹੋਇਆ ਸੀ, ਇਹ ਵੀ ਤੁਹਾਡੇ ਵਾਲਾ ਕਾਂਡ ਵੀ ਪੰਜਾਬ 'ਚ ਹੀ ਸਾਰਾ ਹੋਇਆ। ਤੁਸੀਂ ਆਏ ਅੱਗੇ? ਨਹੀਂ। ਜਿੱਦਾਂ ਅੱਜ ਬੋਲਦੇ ਹੋ, ਕਿਸੇ ਹੋਰ ਪੰਜਾਬ ਦੇ ਮੁੱਦੇ ਤੇ ਬੋਲੇ ਹੋ? ਨਹੀਂ, ਕਦੇ ਨਹੀਂ ਬੋਲੇ। ਅੱਜ ਹਰ ਸੋਸ਼ਲ ਮੀਡੀਆ, ਹਿੰਦੀ ਦਾ ਮੀਡੀਆ ਤਾਂ ਪਤਾ ਨਹੀਂ, ਮੈਂ ਦੇਖ ਕੇ ਹੈਰਾਨ ਹੋ ਜਾਂਦਾ, ਵੱਡੇ ਵੱਡੇ ਸਟੂਡੀਓ ਨੇ ਉਹਨਾਂ ਦੇ, ਉਹ ਸਟੂਡੀਓ ਦੇ ਵਿੱਚ ਇੱਦਾਂ ਦੌੜੇ ਫਿਰਦੇ ਨੇ ਵੱਡੀਆਂ ਵੱਡੀਆਂ ਸਕਰੀਨਾਂ ਦੇ ਮੂਹਰੇ, ਜਿੱਦਾਂ ਚਲੂਣੇ ਲੜਦੇ ਹੁੰਦੇ, ਇਹਨਾਂ ਦੇ ਟੇਕ ਨਹੀਂ ਆਉਂਦੀ, ਮਿਰਚਾਂ ਲੱਗੀਆਂ ਹੁੰਦੀਆਂ ਨੇ ਕਿਤੇ, ਇੱਦਾਂ ਦੌੜੇ ਹੀ ਫਿਰਦੇ ਨੇ। ਤੇ ਸਾਡਾ ਪੰਜਾਬੀ ਮੀਡੀਆ ਤੁਹਾਨੂੰ ਪਤਾ, ਸਾਡੇ ਪੰਜਾਬੀਆਂ ਦਾ ਤੇ ਰੌਲਾ ਹੀ ਕੋਈ ਨਹੀਂ ਨਾ, ਸਾਨੂੰ ਤਾਂ ਕੋਈ ਚੀਜ਼ ਲੱਭਣੀ ਚਾਹੀਦੀ ਹੈ, ਅਸੀਂ ਤੇ ਲੱਭ ਲੱਭ ਕੇ ਖਬਰਾਂ ਬਸ ਕਚੂਮਰ ਕੱਢਦੇ ਨੇ ਖਬਰਾਂ ਦਾ। ਉਸੇ ਤਰ੍ਹਾਂ ਵੱਡੀਆਂ ਵੱਡੀਆਂ ਡਿਬੇਟ ਹੋ ਰਹੀਆਂ ਨੇ ਚੈਨਲਾਂ ਤੇ, ਦਸ ਦਸ ਜਣੇ ਬੈਠੇ ਨੇ ਸਾਡੇ ਪੰਜਾਬੀ ਮੀਡੀਏ ਤੇ ਵੀ, ਵੱਡੇ ਵੱਡੇ ਚੈਨਲ। ਯਾਰ ਹੋਰ ਕੋਈ ਖਬਰ ਹੀ ਨਹੀਂ ਰਹੀ ਤੁਹਾਡੇ ਕੋਲ, ਕਿੰਨਾ ਕੁਛ ਰੋਜ਼ ਹੋ ਰਿਹਾ। ਸੋਸ਼ਲ ਮੀਡੀਆ ਨੂੰ ਸਕਰੋਲ ਕਰੀ ਜਾਓ, ਡਾਂਗਾਂ ਚੱਲੀ ਜਾ ਰਹੀਆਂ ਨੇ, ਗੰਡਾਸੀਆਂ ਚੱਲੀ ਜਾ ਰਹੀਆਂ, ਇੱਟਾਂ ਚੱਲੀ ਜਾ ਰਹੀਆਂ ਨੇ ਪਿੰਡਾਂ ਦੇ ਵਿੱਚ, ਕਿਸੇ ਦਾ ਸਿਰ ਪਾੜਤਾ, ਕਿਸੇ ਦਾ ਮੋਢਾ ਤੋੜਤਾ, ਕਿਸੇ ਦੀ ਲੱਤ ਵੱਢ ਦਿੱਤੀ, ਕਿਸੇ ਦਾ ਬਾਂਹ ਕੱਟ ਦਿੱਤੀ। ਇਹ ਖਬਰਾਂ ਉਦੋਂ ਤੇ ਇੱਦਾਂ ਲੋਕੀ ਆਉਂਦੇ ਨਹੀਂ ਸਾਹਮਣੇ। ਗੱਲ ਇਹ ਆ ਕਿ ਸਾਡੇ ਮੁਲਕ ਦੇ ਵਿੱਚ ਉਹੀ ਦੇਖਿਆ ਜਾਂਦਾ ਸਟੈਂਡਰਡ, ਜੇ ਤੇ ਕਿਸੇ ਮਾੜੇ ਨਾਲ ਹੋਇਆ ਕੁਛ ਇੱਦਾਂ, ਕੋਈ ਨਹੀਂ, ਬੈਠਾ ਰਹਿ ਬੇਟਾ, ਕੋਈ ਰੌਲਾ ਨਹੀਂ, ਇਹ ਤਾਂ ਤੁਹਾਡੇ ਕਰਮਾਂ 'ਚ ਹੀ ਆ। ਤੇ ਜੇ ਕਿਸੇ ਵੱਡੇ ਅਮੀਰ ਆਦਮੀ ਨਾਲ ਹੁੰਦਾ, ਚਲੋ ਜੀ ਚੱਕ ਦਿਓ ਫੱਟੇ, ਇਹਦੇ ਨਾਲ ਕਿੱਦਾਂ ਹੋ ਗਿਆ ਇੱਦਾਂ। ਬਚਪਨ ਤੋਂ ਸੁਣਦੇ ਆਏ ਹਾਂ ਅਸੀਂ, ਜਿਸ ਕੀ ਲਾਠੀ ਉਸ ਕੀ ਭੈਂਸ, ਤੇ ਉਹ ਅੱਜ ਤੱਕ ਵੀ ਹੋ ਰਿਹਾ। ਤੇ ਮੈਨੂੰ ਲੱਗਦਾ ਜਿੰਨੀ ਦੇਰ ਦੁਨੀਆ ਕਾਇਮ ਆ, ਸਾਡੇ ਮੁਲਕ ਦੇ ਵਿੱਚ ਉਹੀ ਕੁਛ ਹੋਵੇਗਾ। ਯਾਰ ਅਹੁਦਿਆਂ ਨੂੰ ਤੁਸੀਂ ਸਲਾਮਾਂ ਕਰਦੇ ਹੋ, ਇੱਕ ਬੰਦਾ ਜਿਹੜਾ ਐਮ ਪੀ ਹੁੰਦਾ ਉਹ ਗੱਡੀ ਚੋਂ ਨਿਕਲਦਾ ਆ, ਉਹਦੀ ਤੁਹਾਨੂੰ ਉਹਦੇ ਕੋਲ ਉਹਦੇ ਦੋ ਹੱਥ ਆ, ਉਹ ਵੀ ਰਾਤ ਆਪਣੀ ਡੋਰ ਤੱਕ ਨਹੀਂ ਉਹ ਖੋਲ੍ਹ ਸਕਦੇ ਯਾਰ, ਬੈਠੇ ਰਹਿੰਦੇ ਨੇ ਗੱਡੀ ਦੇ ਵਿੱਚ ਵੀ ਕੋਈ ਡੋਰ ਖੋਲ੍ਹੇ ਸਾਡੀ, ਉਹ ਸਲੂਟ ਮਾਰੇ ਤੇ ਫਿਰ ਅਸੀਂ ਬਾਹਰ ਨਿਕਲੀਏ। ਦੁਰ ਲਾਹਨਤ ਯਾਰ। ਇੱਥੇ ਸਾਡੇ ਮੁਲਕ ਦੇ ਵਿੱਚ ਜਿੱਥੇ ਮੈਂ ਬੈਠਾ ਟੋਰਾਂਟੋ ਕੈਨੇਡਾ ਵਿੱਚ, ਠੀਕ ਹੈ ਹਾਲਾਤ ਕੁਛ ਮਾੜੇ ਹੋ ਗਏ ਨੇ ਹੁਣ, ਇਹ ਹਰ ਮੁਲਕ ਤੇ ਕਦੇ ਨਾ ਕਦੇ ਹੋ ਜਾਂਦਾ ਇੱਦਾਂ।
ਤੇ ਜਿਹੜੇ ਗੰਦ ਪਾਉਣਾ ਜਾਂ ਲੜਾਈਆਂ ਝਗੜੇ, ਉਹ ਤੁਹਾਨੂੰ ਪਤਾ ਕਿ ਸਾਡੇ ਬੰਦਿਆਂ ਨੇ ਸ਼ੁਰੂ ਕੀਤਾ, ਔਰ ਜੋਬਾਂ ਜੇ ਅੱਜ ਨਹੀਂ ਆ, ਉਹ ਵੀ ਸਾਡੇ ਬੰਦਿਆਂ ਨੇ ਖਰਾਬ ਕੀਤੀਆਂ। ਮੈਂ ਬਹੁਤ ਵਾਰੀ ਇਹ ਗੱਲਾਂ ਕੀਤੀਆਂ ਨੇ ਕਿ ਆਪਣੀ ਪੀੜ੍ਹੀ ਥੱਲੇ ਸੋਟਾ ਜਿੱਦਣ ਅਸੀਂ ਮਾਰਨ ਲੱਗ ਗਏ ਨਾ, ਤੇ ਸ਼ਾਇਦ ਸਾਡਾ ਮੁਲਕ ਮਾੜਾ ਮੋਟਾ ਜਾਂ ਸਾਡਾ ਸੂਬਾ ਪੰਜਾਬ ਮਾੜਾ ਮੋਟਾ ਠੀਕ ਹੋ ਜਾਏਗਾ। ਪਰ ਨਹੀਂ, ਅਸੀਂ ਤੇ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਨੀਆਂ ਆ, ਮਾੜੇ ਬੰਦੇ ਨੂੰ ਠੁੱਡ ਮਾਰ ਕੇ ਉਹ ਜਾਣਾ ਅਸੀਂ। ਇਹ ਕੌਣ ਹੁੰਦੇ ਆ? ਇਹਨਾਂ ਕੁੱਤਿਆਂ ਦਾ ਕੰਮ ਕੀ ਆ ਬੋਲ ਲੈਣ? ਤੇ ਵੱਡੇ ਕਿਸੇ ਅਮੀਰ ਦਾ ਕੁੱਤਾ ਵੀ ਜੇ ਗਵਾਚ ਜਾਵੇ ਤੇ ਫੋਰਸ ਲਾ ਦਿੰਦੇ ਨੇ ਲੱਭਣ ਵਾਸਤੇ, ਵਕਤ ਪਾਇਆ ਹੁੰਦਾ ਪੂਰੀ ਦੁਨੀਆ ਨੂੰ। ਤੇ ਗਰੀਬਾਂ ਦੇ ਘਰਾਂ ਦੇ ਵਿੱਚ ਕਿਸੇ ਦੀ ਮਾਂ ਵੀ ਮਰ ਜਾਵੇ, ਕਿਸੇ ਦਾ ਪਿਓ ਮਰ ਜਾਵੇ, ਕਿਸੇ ਦਾ ਜਵਾਨ ਪੁੱਤਰ ਮਰ ਜਾਵੇ, ਕਿਸੇ ਦੀ ਧੀ ਦਾ ਰੇਪ ਹੋ ਜਾਵੇ, ਕਿੰਨਾ ਕੁ ਆਉਂਦੇ ਹੋ ਤੁਸੀਂ? ਬਸ ਫਾਰਮੈਲਿਟੀ ਦੇ ਤੌਰ ਤੇ ਦੋ ਤਿੰਨ ਗੱਲਾਂ ਗੁੱਲਾਂ ਕਰਕੇ ਸੋਸ਼ਲ ਮੀਡੀਆ ਤੇ ਬਸ ਠੀਕ ਆ। ਅਸਲ ਵਿੱਚ ਅਸੀਂ ਯਾਦ ਰੱਖਦੇ ਹਾਂ ਥੋੜ੍ਹੇ ਕੁ ਦਿਨ ਜਿਹੜੇ ਗਰੀਬਾਂ ਦੇ ਵਿੱਚ ਕੁਛ ਹੁੰਦਾ, ਤੇ ਅਮੀਰਾਂ ਨੂੰ ਦਿਲੋਂ ਕਿੰਨੇ ਦਿਨ ਹੋ ਗਏ ਚੁੰਬੜਿਆਂ ਨੂੰ। ਹੁਣੇ ਹੀ ਮੇਰੇ ਕਹਿਣ ਤੇ ਤੁਸੀਂ YouTube ਖੋਲ੍ਹ ਲਓ, ਉਹੀ ਆਏਗਾ ਸਾਰਾ ਕੁਛ। ਦੁਖੀ ਹੋ ਗਿਆ ਮੈਂ ਦੇਖ ਦੇਖ ਕੇ ਪਰਸੋਂ ਚੌਥ ਦਾ, ਫਿਰ ਮੈਂ ਅੱਜ ਬੋਲਣਾ ਪੈ ਗਿਆ। ਮੈਂ ਇਹੀ ਸੋਚਦਾ ਸੀ ਕਿ ਯਾਰ ਬਸ ਸਾਡੇ ਜਿਉਂ ਜੰਮੇ ਜੋ ਸੁਣਦੇ ਆਏ ਆ ਉਹੀ ਸਾਰੀ ਉਮਰ ਰਹੇਗਾ, ਚੜ੍ਹਦੇ ਸੂਰਜ ਨੂੰ ਸਲਾਮਾਂ ਹੋਈ ਜਾਣਗੀਆਂ ਸਾਰੀ ਉਮਰ। ਅਮੀਰ ਗਰੀਬ ਦਾ ਜਿਹੜਾ ਵਿਤਕਰਾ, ਜਿਹੜਾ ਫਰਕ ਆ, ਇਹ ਸਾਡੇ ਮੁਲਕ ਵਿੱਚ ਕਦੇ ਵੀ ਨਹੀਂ ਖਤਮ ਹੋਏਗਾ, ਨਹੀਂ, ਕਦੇ ਵੀ ਨਹੀਂ ਹੋਣਾ ਲੱਗਦਾ। ਸੋ ਇਹ ਕੁਛ ਹੀ ਗੱਲਾਂ ਕਰਨੀਆਂ ਸਨ। ਮੈਂ ਅਗੇਨ ਕਹਿੰਦਾ ਕਿ ਉਹ ਮਾੜਾ ਹੋਇਆ ਜੋ ਵੀ ਹੋਇਆ, ਨਹੀਂ ਹੋਣਾ ਚਾਹੀਦਾ ਸੀ, ਪਰ ਜੇਕਰ ਹੋਇਆ ਆ ਤੇ ਫਿਰ ਜਿਹਨਾਂ ਲੋਕਾਂ ਹੋਰਾਂ ਨਾਲ ਹੁੰਦਾ ਉਹਦੇ ਵੱਲ ਵੀ ਝਾਤ ਮਾਰਨੀ ਚਾਹੀਦੀ ਹੈ। ਸੋ ਇਹ ਕੁਛ ਹੀ ਗੱਲਾਂ ਮੈਂ ਕਰਨੀਆਂ ਸਨ। ਜੇ ਤੁਸੀਂ, ਜ਼ਰੂਰੀ ਨਹੀਂ ਕਿ ਤੁਸੀਂ ਸਹਿਮਤ ਹੋਵੋ, ਪਰ ਜੇਕਰ ਤੁਸੀਂ ਲੱਗੇ ਤੁਹਾਨੂੰ, ਤੁਸੀਂ ਸਹਿਮਤ ਹੋ ਜਾਂ ਨਹੀਂ ਹੋ, ਪਰ ਆਪਣੇ ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ।